ਅੱਜ ਮੈਂ ਤੁਹਾਨੂੰ ਲੈ ਕੇ ਆਇਆ ਕੋਟ ਖਾਲਸਾ ਦੇ ਅਜਿਹੇ ਇੱਕ ਇਲਾਕੇ ਦੇ ਵਿੱਚ ਜਿੱਥੇ ਕਿ ਲੋਕ ਨਰਕ ਭਰੀ ਜ਼ਿੰਦਗੀ ਜਿਉ ਰਹੇ ਨੇ। ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕੰਮ ਕਰਨ ਦੇ, ਉੱਥੇ ਹੀ ਇਸ ਇਲਾਕੇ ਦੇ ਵੱਲੋਂ ਜਿਹੜਾ ਹੈ ਕੌਂਸਲਰ, ਐਮਐਲਏ ਔਰ ਪ੍ਰਸ਼ਾਸਨ ਦਾ ਮੁਰਦਾਬਾਦ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਕੋਟ ਖਾਲਸਾ ਦੇ ਅਜਿਹੇ ਇੱਕ ਇਲਾਕੇ ਦੇ ਵਿੱਚ ਜਿੱਥੇ ਕਿ ਲੋਕ ਨਰਕ ਭਰੀ ਜ਼ਿੰਦਗੀ ਜਿਉ ਰਹੇ ਨੇ। ਇਹ ਇਲਾਕਾ ਹੈ ਵਾਰਡ ਨੰਬਰ 74, ਗਲੀ ਬ੍ਰਹਮਪੁਰੀਆਂ ਵਾਲੀ। ਸਾਡੇ ਨਾਲ ਨੇ ਇੱਥੋਂ ਇਲਾਕੇ ਦੇ ਲੋਕ, ਜਿਨ੍ਹਾਂ ਨਾਲ ਅਸੀਂ ਗੱਲ ਕਰਾਂਗੇ ਕਿ ਉਹਨਾਂ ਨੂੰ ਕਿਹੜੀ-ਕਿਹੜੀਆਂ ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਂਜੀ ਵੀਰ ਜੀ, ਇਹ ਕਿਹੜਾ ਇਲਾਕਾ ਹੈ ਔਰ ਇਹ ਜਿਹੜੀ ਤੁਹਾਨੂੰ ਕਦੋਂ ਦੀ ਤੁਸੀਂ ਇਹ ਸਮੱਸਿਆ ਦਾ ਸਾਹਮਣਾ ਕਰ ਰਹੇ ਹੋ?
ਜੀ, ਮੈਂ ਦੀਪਕ ਕੁਮਾਰ, ਗਲੀ ਬ੍ਰਹਮਪੁਰੀ, ਕੋਟ ਖਾਲਸਾ, ਆਜ਼ਾਦ ਨਗਰ ਤੋਂ ਬੋਲ ਰਿਹਾ ਜੀ। ਭਾਈ, ਸਾਨੂੰ 2 ਮਹੀਨੇ ਹੋ ਗਏ ਆ ਜੀ ਇਹ ਨਰਕ ਦੇ ਵਿੱਚ ਜ਼ਿੰਦਗੀ ਜੀਂਦਿਆਂ ਨੂੰ। ਅਸੀਂ ਬੜੀਆਂ ਮਤਲਬ ਕਿ ਸੰਸਥਾਵਾਂ ਤੇ ਗਏ ਆ, ਬੜੇ ਆਪਾਂ ਕੌਂਸਲਰਾਂ ਕੋਲ ਗਏ ਆ, ਪਰ ਸਾਡੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਗੋਂ ਸਾਨੂੰ ਕਹਿ ਕੇ ਟਾਲਿਆ ਜਾ ਰਿਹਾ ਜੀ, ਤੁਹਾਡੀ ਗਲੀ ਨੀਵੀਂ ਹੋ ਗਈ। ਇਹ 2 ਮਹੀਨਿਆਂ ਤੋਂ ਗਲੀ ਨੀਵੀਂ ਹੋਣੀ ਸੀ? ਇੰਨੇ ਚਿਰ ਦਾ ਮਤਲਬ ਕਿ ਗਲੀਆਂ ਬਣੀਆਂ ਦੀਆਂ, ਇੰਨੇ ਚਿਰ ਦਾ ਪਾਣੀ ਆ ਰਿਹਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਈ। ਇਹ 2 ਮਹੀਨਿਆਂ ਤੋਂ ਕਿਹਾ ਜਾ ਰਿਹਾ, ਹੁਣ ਪੰਜਾਂ ਸੱਤਾਂ ਦਿਨਾਂ ਤੋਂ ਕਹਿ ਰਹੀ ਤੁਹਾਡੀਆਂ ਗਲੀਆਂ ਨੀਵੀਆਂ ਹੋ ਗਈਆਂ, ਗੱਲ ਥੋੜੀ ਨਾ ਹੈਗੀ। ਸਾਡੇ ਬੱਚੇ ਬਿਮਾਰ ਹੋ ਰਹੇ ਭਾਈ, ਛੋਟੇ ਛੋਟੇ ਬੱਚੇ ਆ ਜਿਹੜੇ ਇੱਥੇ ਖੇਡਦੇ ਆ, ਨਰਕ ਦੇ ਵਿੱਚੋਂ ਲੰਘਣਾ ਪੈਂਦਾ, ਮਜਬੂਰ ਨੇ, ਕੀ ਕਰ ਸਕਦੇ ਆ?
ਤੁਸੀਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਜਾਂ ਆਪਣੇ ਸੰਬੰਧਿਤ ਕੌਂਸਲਰ ਜਾਂ ਐਮਐਲਏ ਦੇ ਨਾਲ ਸੰਪਰਕ ਕੀਤਾ ਹੈ ਜੀ?
ਜੀ ਕੀਤਾ, ਕੌਂਸਲਰ ਸਾਹਿਬ ਕੋਲ ਗਏ ਹਾਂ ਜੀ। ਕੌਂਸਲਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਆਵਾਂਗੇ, ਵੇਖਾਂਗੇ, ਮੌਕਾ ਵੇਖ ਕੇ ਗਏ ਆ, ਪਰ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਇੱਕ ਵਾਰ ਆਏ ਆ, ਮਾੜੀਆਂ ਜਿਹੀਆਂ ਸੋਟੀਆਂ ਮਾਰ ਕੇ ਚੱਲ ਜਾਂਦੇ ਆ, ਭਾਜੀ, ਅੱਗੋਂ ਬੰਦ ਆ ਜੀ, ਬਸ ਇਹੋ ਕਹਿ ਕੇ ਚੱਲ ਜਾਂਦੇ ਆ ਕਿ ਅੱਗੋਂ ਖੁੱਲਣਗੇ ਤੇ ਤੁਹਾਡੇ ਸੀਵਰੇਜ ਖੁੱਲਣੇ, ਨਹੀਂ ਤੇ ਓਨਾ ਚਿਰ ਤੱਕ ਤੁਹਾਨੂੰ ਨਰਕ 'ਚ ਹੀ ਰਹਿਣਾ ਪਊ।
ਤੁਸੀਂ ਦੇਖ ਰਹੇ ਹੋ ਕਿ ਇਸ ਜਗ੍ਹਾ ਦੇ ਉੱਤੇ ਮੈਂ ਸਾਥੀ ਕੈਮਰਾਮੈਨ ਨੂੰ ਕਹਾਂਗਾ ਕਿ ਤੁਹਾਨੂੰ ਜ਼ਰੂਰ ਦਿਖਾਣ। ਦੇਖੋ ਕਿੰਨਾ ਗੰਦਗੀ ਭਰਿਆ ਜਿਹੜਾ ਇੱਥੋਂ ਦਾ ਮਾਹੌਲ ਹੈ ਔਰ ਇਸ ਦੇ ਨਾਲ ਬੱਚਿਆਂ ਦੇ ਵਿੱਚ ਵੀ ਜਿਹੜਾ ਉਹ ਬਿਮਾਰੀਆਂ ਫੈਲਣ ਦਾ ਵੀ ਡਰ ਹੁੰਦਾ ਹੈ। ਤਾਂ ਕਿੰਨੇ ਦਿਨਾਂ ਤੋਂ ਇਹ ਜਿਹੜਾ ਪਰੇਸ਼ਾਨੀ ਚੱਲ ਰਹੀ ਹੈ?
ਇਹ ਜੀ ਕਮ ਸੇ ਕਮ 2 ਮਹੀਨੇ ਹੋ ਗਏ ਆ ਸਾਨੂੰ ਇਦਾਂ ਹੀ ਇਹਨਾਂ ਝੰਜਟਾਂ ਦੇ ਵਿੱਚ ਜੂਝਦੇ ਹੋਏ। ਠੀਕ ਹੈ ਜੀ, ਇੱਕ ਦੋ ਵਾਰ ਅਸੀਂ ਖੁਦ ਆਪ ਸਾਫ਼ ਕੀਤੇ ਆ, ਕੋਈ ਮਤਲਬ ਕਿ ਬੰਦਾ ਨਹੀਂ ਆ ਰਿਹਾ, ਕੋਈ ਲੇਬਰ ਦਾ ਬੰਦਾ ਨਹੀਂ। ਕਹਿ ਦਿੰਦੇ ਆ ਕਿ ਜੀ ਤੁਹਾਡੇ ਕੋਲ ਬੰਦੇ ਸਵੇਰੇ ਪਹੁੰਚ ਜਾਣਗੇ, ਪਰ ਕੋਈ ਬੰਦਾ ਨਹੀਂ ਆਉਂਦਾ। ਫਿਰ ਹਾਰ ਕੇ ਆਹ ਮੁੰਡਾ ਵਾ ਨਾਲ ਦਿਆਂ ਦਾ, ਅਸੀਂ ਦੋਨਾਂ ਰਲ ਕੇ ਤੇ ਸਾਰਾ ਸਫਾਈ ਕੀਤੀ ਸੀਗੀ, ਪਰ ਦੋ ਤਿੰਨਾਂ ਦਿਨਾਂ ਬਾਅਦ ਫਿਰ ਇਹੋ ਹਾਲ ਹੋ ਗਿਆ।
ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਕਿ ਅਸੀਂ ਆਮ ਲੋਕਾਂ ਦੀ ਸਰਕਾਰ ਹੈ, ਅਸੀਂ ਆਮ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੰਦੇ। ਸਾਡੇ ਨਾਲ ਕੁਝ ਭੈਣਾਂ ਵੀ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਜੀ ਭੈਣ ਜੀ, ਕੀ ਸਮੱਸਿਆ ਚੱਲ ਰਹੀ ਹੈ ਜੀ?
ਭਾਜੀ, ਅਸੀਂ ਕੌਂਸਲਰ ਕੋਲ ਵੀ ਗਏ ਆ, ਐਮਐਲਏ ਦੇ ਆਫਿਸ ਵੀ ਗਏ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਜੀ।
ਹਾਂਜੀ, ਪਰ ਸਾਡੇ ਬੱਚੇ ਵੀ ਬਿਮਾਰ ਹੋ ਰਹੇ ਆ, ਅਸੀਂ ਆਪ ਸਿਆਣੇ ਵੀ ਬਿਮਾਰ ਹੋ ਰਹੇ ਆ, ਕਿਉਂਕਿ ਤੁਸੀਂ ਆਪ ਦੇਖ ਰਹੇ ਹੋ ਕਿ ਨਰਕ ਭਰੀ ਜ਼ਿੰਦਗੀ ਅਸੀਂ ਜੀ ਰਹੇ ਆ।
ਜੀ।
ਇਸ ਤੋਂ ਉੱਪਰ ਨਰਕ ਕੁਛ ਨਹੀਂ ਹੁੰਦਾ ਭਾਜੀ।
ਤੁਸੀਂ ਦੇਖ ਰਹੇ ਹੋ, ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਨਰਕ ਦੇ ਵਿੱਚ ਜੀ ਰਹੇ ਹਾਂ ਜੀ।
ਹਾਂਜੀ ਭਾਜੀ, ਆ ਵੇਖ ਲਓ, ਇੱਕ ਮਹੀਨੇ ਤੋਂ ਸਾਡਾ ਬੱਚਾ ਵੀ ਬਿਮਾਰ ਆ। ਇਹਨੇ ਇੰਨੀ ਦਵਾਈ ਲਿਆਂਦੀ ਆ, ਇਹਦਾ ਮਤਲਬ ਕੋਈ ਹੱਲ ਨਹੀਂ। ਉਹ ਕਹਿੰਦਾ ਤੁਸੀਂ ਮਤਲਬ ਹੁਣ ਆਪਣਾ ਘਰ ਛੱਡ ਕੇ ਅਸੀਂ ਕਿਰਾਏ ਤੇ ਥੋੜੀ ਜਾ ਸਕਦੇ ਆ। ਤੁਸੀਂ ਆਪ ਸਿਆਣੇ ਹੋ।
ਭਾਈ, ਉਹ ਘਰਾਂ 'ਚ ਕੰਮ ਕਰਕੇ ਵਿਚਾਰੀ, ਉਹ ਪਤਾ ਨਹੀਂ ਆਪਣੇ ਘਰ ਦਾ ਕਿੱਦਾਂ ਗੁਜ਼ਾਰਾ ਕਰਦੀ।
ਗੁਜ਼ਾਰਾ ਕਰਦੀ ਆ ਵਿਚਾਰੀ, ਜਿੰਨੇ ਪੈਸੇ ਹੁੰਦੇ ਆ ਆਪਣੇ ਬੱਚਿਆਂ ਤੇ ਲਾਈ ਜਾਂਦੀ ਆ।
ਵੋਟਾਂ ਲੈਣ ਨੂੰ ਅੱਗੇ ਆ ਜਾਂਦੇ ਆ ਤੇ ਬਾਅਦ 'ਚ
ਉਦੋਂ ਹੱਥ ਜੋੜਦੇ ਆ ਕਿ ਹਾਂ, ਵੋਟਾਂ ਟਾਈਮ ਹੱਥ ਜੋੜਦੇ ਆ ਕਿ ਅਸੀਂ ਤੁਹਾਡੀ ਸੁਣਵਾਈ ਕਰਾਂਗੇ, ਸੁਣਵਾਈ ਕਰਾਂਗੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਜੇ ਫੋਨ ਕਰੋ ਤੇ ਫੋਨ ਵੀ ਨਹੀਂ ਚੁੱਕਦੇ, ਬਿਜ਼ੀ ਕਰ ਦਿੰਦੇ ਜਾਂ ਬਲੈਕ ਲਿਸਟ 'ਚ ਨੰਬਰ ਪਾ ਦਿੰਦੇ ਆ। ਆਪਾਂ ਸਾਰਿਆਂ ਨੂੰ ਕਰ ਚੁੱਕੇ, ਸਾਡੇ ਕੋਲ ਕੋਈ ਹੱਲ ਨਹੀਂ ਨਿਕਲਦਾ ਪਿਆ। ਹੁਣ ਆਪਾਂ ਧਰਨਾ ਲਗਾਵਾਂਗੇ ਭਾਜੀ।
ਹਾਂਜੀ ਭੈਣ ਜੀ, ਕੀ ਕਹਿਣਾ ਹੈ ਤੁਹਾਡਾ?
ਭਾਜੀ, ਸਾਡੇ 2 ਮਹੀਨੇ ਹੋ ਗਏ, ਮਕਾਨ ਸਾਡਾ ਨੀਵਾਂ ਹੈ। ਪਹਿਲੇ ਵੀ ਤੇ ਨੀਵਾਂ ਸੀ, ਇਹ ਨਹੀਂ ਕਿ ਅੱਜ ਨਵਾਂ ਨਹੀਂ। ਪਰ ਉਹ ਜਦੋਂ ਵੀ ਅਸੀਂ ਐਮਐਲਏ ਨੂੰ, ਜੇਈ ਸਾਹਿਬ, ਜਿੱਥੇ ਜਿੱਥੇ ਅਸੀਂ ਵੀਡੀਓ ਵੀ ਕਿੰਨੀਆਂ ਹੀ ਬਣਾ ਬਣਾ, ਪਰ ਉਹ ਇੱਕੋ ਗੱਲ ਕਹਿੰਦੇ ਕਿ ਤੁਹਾਡਾ ਮਕਾਨ, ਉਹਨਾਂ ਨੂੰ ਕਹੋ ਤੁਸੀਂ ਗਲੀ ਦਾ ਮਸਲਾ ਹੱਲ ਕਰੋ, ਮਕਾਨ ਦਾ। ਤੇ ਅਸੀਂ ਹੁਣ ਮੈਂ ਆਪਣਾ ਮਕਾਨ ਛੱਡ ਕੇ ਮੈਂ ਪਿੱਛੇ 15-20 ਦਿਨ ਤੋਂ ਮੈਂ ਕਿਰਾਏ ਤੇ ਆ ਗਈ ਹੋਈ ਆ, ਠੀਕ ਹੈ। ਅਸੀਂ ਕੱਲ ਵੀ ਫੋਨ ਕੀਤੇ, ਉਹ ਅਸੀਂ ਸਵੇਰੇ ਬੰਦੇ ਭੇਜ, ਉਹਨਾਂ ਦੀ ਸਵੇਰ ਆਂਦੀ ਹੋਈ ਨਹੀਂ। ਤੇ ਹੁਣ ਅਸੀਂ ਆਪ ਪਰੇਸ਼ਾਨ ਹੈਗੇ।
ਕਿਹਨੂੰ ਕਾਲ ਕੀਤਾ ਸੀ ਤੁਸੀਂ?
ਅਸੀਂ ਕੋਈ ਵੀ ਐਮਐਲਏ ਸਾਹਿਬ ਨੂੰ ਵੀ ਕੀਤਾ, ਜੇਈ ਸਾਹਿਬ ਨੂੰ ਵੀ ਕੀਤਾ, ਜਸਪਾਲ ਸਿੰਘ ਉਹਨਾਂ ਦਾ ਕੋਈ ਪੀਏ ਹੈਗਾ ਐਮਐਲਏ, ਅਸੀਂ ਉਹਨਾਂ ਨੂੰ ਵੀ ਕੀਤਾ। ਜਿਹੜੇ ਇੱਥੋਂ ਦੇ ਕੌਂਸਲਰ ਸਾਹਿਬ, ਅਸੀਂ ਉਹਨਾਂ ਕੋਲ ਵੀ ਗਏ ਆ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਗੀ। ਬਸ ਗੱਲ ਕਰ ਦਿੰਦੇ, ਭੈਣ ਜੀ ਕੰਮ ਹੋ ਜਾਏਗਾ, ਲੇਕਿਨ ਪਿਛਲੇ 2 ਮਹੀਨੇ ਤੋਂ ਹਾਲੇ ਤੱਕ ਕੋਈ ਮਸਲਾ ਹੱਲ ਨਹੀਂ ਜੀ ਹੋਇਆ। ਤੇ ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਕੰਮ ਜਿਹੜਾ ਨਾ ਹੋਣਾ ਚਾਹੀਦਾ। ਬੱਚੇ ਵੀ ਆ ਇਸੇ ਗਲੀ 'ਚ, ਸਾਰਿਆਂ ਨੇ, ਸਿਆਣਿਆਂ ਨੇ, ਛੋਟਿਆਂ ਨੇ, ਸਭ ਨੇ ਲੰਘਣਾ। ਤੇ ਪਰ ਜਦੋਂ ਕੋਈ ਸੁਣਵਾਈ ਨਹੀਂ ਹੈਗੀ ਤੇ ਫਿਰ ਕੀ ਕਰਾਂਗੇ ਅਸੀਂ?
ਜੀ।
ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਹਦਾ ਮਸਲਾ ਜਿਹੜਾ ਉਹ ਹੱਲ ਹੋਣਾ ਚਾਹੀਦਾ।
ਭਾਈ ਵੇਖੋ, 1.5, 1.75, 2 ਕਰੋੜ ਰੁਪਈਆ ਲਾ ਕੇ ਐਡੀ ਲਾਗਤ ਦੇ ਨਾਲ ਐਡਾ ਸੋਹਣਾ ਮੰਦਿਰ ਤਿਆਰ ਕੀਤਾ, ਠੀਕ ਹੈ, ਪਰ ਜਦੋਂ ਸੰਗਤਾਂ, ਬੱਚਿਆਂ ਨੇ ਕਿਸੇ ਨੇ ਮੰਦਿਰ ਜਾਣਾ ਹੁੰਦਾ ਤੇ ਗੰਦੇ ਪਾਣੀ ਦੇ ਵਿੱਚੋਂ ਲੰਘ ਕੇ ਜਾਣਾ ਪੈਂਦਾ। ਮੰਦਿਰ ਦੇ ਜਾ ਕੇ ਅਸੀਂ ਗੰਦੇ ਪਾਣੀ ਦੇ ਨਾਲ ਅੰਦਰ ਵੜਦੇ ਹਾਂ, ਉਹਦੇ ਨਾਲ ਮੰਦਿਰ ਦੀ ਵੀ ਬੇਅਦਬੀ ਹੁੰਦੀ ਹੈ। ਪ੍ਰਸ਼ਾਸਨ ਸੁੱਤਾ ਪਿਆ, ਪ੍ਰਸ਼ਾਸਨ ਕਿਸੇ ਵੱਲ ਧਿਆਨ ਨਹੀਂ ਦੇ ਰਿਹਾ। ਅਸੀਂ ਪ੍ਰਸ਼ਾਸਨ ਅੱਗੇ ਹੱਥ ਜੋੜਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਵਾ ਇਹਦਾ ਕੋਈ ਹੱਲ ਕੱਢਿਆ ਜਾਵੇ।
ਜੇਕਰ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪਹਿਲਾਂ ਕਾਫੀ ਸਮੇਂ ਤੋਂ ਜਿਹੜਾ ਪ੍ਰਸ਼ਾਸਨ ਦੇ ਅੱਗੇ, ਕੌਂਸਲਰ ਸਾਹਿਬ ਨੂੰ, ਐਮਐਲਏ ਨੂੰ ਜਾਂ ਜੇਈ ਨੂੰ ਤੁਸੀਂ ਦਰਖਾਸਤਾਂ ਦੇ ਚੁੱਕੇ ਹੋ, ਪਰ ਜਿੱਦਾਂ ਤੁਹਾਡੀ ਜੇ ਮੰਗ ਨਹੀਂ ਮੰਗੀ ਜਾਂਦੀ ਤਾਂ ਤੁਹਾਡੇ ਇਸ ਇਲਾਕੇ ਦੇ ਵੱਲੋਂ ਕਿੱਦਾਂ ਦਾ ਪ੍ਰਦਰਸ਼ਨ ਕੀਤਾ ਜਾਵੇਗਾ?
ਦੇਖੋ ਜੀ, ਸਾਡੀਆਂ ਹੁਣ ਜਨਾਨੀਆਂ ਅੱਕ ਗਈਆਂ ਹੋਈਆਂ ਵਾ, ਕਿਉਂਕਿ ਲੰਘਣਾ ਪੰਘਣਾ ਇੱਧਰ ਦੀ ਆ, ਗੰਦ ਮੰਦ ਇੰਦਾ ਵਾ, ਬੱਚੇ ਬਿਮਾਰ ਹੋ ਰਹੇ ਆ। ਸਾਡੀ ਜਨਾਨੀਆਂ ਦੀ ਇੱਕੋ ਮੰਗ ਹੈ, ਜੇ ਨਹੀਂ ਕੋਈ ਹੱਲ ਹੁੰਦਾ ਤੇ ਅਸੀਂ ਧਰਨਾ ਲਾਵਾਂਗੇ, ਰੋਡ ਜਾਮ ਕਰਾਂਗੇ।
ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਹੱਥ ਜੋੜਦੇ, ਹੁਣ ਸਾਡੀ ਕੋਈ ਸੁਣਾਈ ਨਹੀਂ। ਹੁਣ ਅਸੀਂ ਹੱਥ ਜੋੜਦੇ ਫਿਰਦੇ, ਕੋਈ ਆਉਂਦਾ ਨਹੀਂ ਆ। ਵੇਖੋ, ਸਾਡੇ ਬੱਚੇ ਬਿਮਾਰ ਤੁਰੇ ਫਿਰਦੇ ਆ, ਅਸੀਂ ਕਿੱਥੇ ਜਾਈਏ ਦੱਸੋ? 500 ਰੁਪਏ ਅਸੀਂ ਮਹੀਨੇ ਬਾਅਦ ਇਹ ਕੰਮ ਕਰਦੇ ਆ ਲੋਕਾਂ ਦੇ ਘਰਾਂ 'ਚ, ਉਹੀ ਕਮਾ ਕੇ ਅਸੀਂ ਬੱਚਿਆਂ ਦੇ ਉੱਤੇ ਲਾ ਦਿੰਦੇ। ਕੀ ਫਾਇਦਾ ਸਾਡਾ ਕਮਾਉਣ ਦਾ ਪੈਸੇ? ਸਾਡੀ ਕੋਈ ਸੁਣਾਈ ਨਹੀਂ ਜੇ। ਜਿੱਦਾਂ ਅਸੀਂ ਵੋਟਾਂ ਪਾਈਆਂ ਸੀ, ਉਦਾਂ ਅਸੀਂ ਹੁਣ ਤੁਹਾਨੂੰ ਲਾਂਭਾ ਦੇਣ ਡਏ ਆ ਜੀ। ਤੁਹਾਡੀ ਜਾਨ ਨੂੰ ਰੋਣ ਡੇ। ਮੁਰਦਾਬਾਦ! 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 ਮੁਰਦਾਬਾਦ!
ਜੇਈ ਸਾਹਿਬ!
ਓਏ ਹੋਏ!
ਜੇਈ ਸਾਹਿਬ!
ਓਏ ਹੋਏ!
ਜੀ ਸਾਹਿਬ!
ਓਏ ਹੋਏ!
ਠੰਡਾ
ਓਏ
ਸੋ ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕੰਮ ਕਰਨ ਦੇ, ਉੱਥੇ ਹੀ ਇਸ ਇਲਾਕੇ ਦੇ ਵੱਲੋਂ ਜਿਹੜਾ ਹੈ ਕੌਂਸਲਰ, ਐਮਐਲਏ ਔਰ ਪ੍ਰਸ਼ਾਸਨ ਦਾ ਮੁਰਦਾਬਾਦ ਕੀਤਾ ਜਾ ਰਿਹਾ ਹੈ। ਦੇਖ ਰਹੇ ਹੋ ਕੀ ਹਾਲਾਤ ਨੇ, ਕਿੰਨੀ ਨਰਕ ਭਰੀ ਜ਼ਿੰਦਗੀ ਇਹ ਲੋਕ ਜੀ ਰਹੇ ਨੇ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਔਰ ਇਸ ਤੁਹਾਡੇ ਇਲਾਕੇ 'ਚ ਜੋ ਸਮੱਸਿਆ ਚੱਲ ਰਹੀ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਮੇਰਾ ਨਾਮ ਲਖਵਿੰਦਰਪਾਲ ਹੈ ਜੀ।
ਜੀ।
ਗਲੀ ਬ੍ਰਹਮਪੁਰੀ। ਇਹ ਪਿਛਲੇ 6 ਮਹੀਨਿਆਂ ਤੋਂ ਸਾਡੀ ਗਲੀ ਦਾ ਸੀਵਰ ਬਹੁਤ ਖਰਾਬ ਚੱਲ ਰਿਹਾ। ਅਸੀਂ ਸਾਰੇ ਆਪਣੇ ਐਮਐਲਏ ਨੂੰ ਤੱਕ, ਕੌਂਸਲਰ ਤੱਕ ਸਾਰਿਆਂ ਨੂੰ ਕਹਿ ਦਿੱਤਾ ਵਾ, ਪਰ ਸਾਡੀ ਕੋਈ ਸੁਣਾਈ ਨਹੀਂ ਕਰ ਰਿਹਾ। ਸਾਡਾ ਬਹੁਤ ਬੁਰਾ ਹਾਲ ਹੈ, ਲੋਕੀ ਆਪਣੇ ਘਰ ਛੱਡ ਕੇ ਕਿਰਾਏ ਤੇ ਰਹਿ ਰਹੇ ਆ। ਸਾਡੇ ਸੀਵਰਾਂ ਦੇ ਇੰਨਾ ਬੁਰਾ ਹਾਲ, ਘਰਾਂ ਦੇ ਵਿੱਚ ਪਾਣੀ ਜਾ ਰਿਹਾ, ਸਾਡੀ ਕੋਈ ਨਹੀਂ ਸੁਣਦਾ। ਜੇ ਸਾਡੀ ਸੁਣਾਈ ਨਹੀਂ ਹੋਈ ਤੇ ਬਾਹਰ ਧਰਨਾ ਲਾਵਾਂਗੇ।
ਤੁਸੀਂ ਕਹਿ ਰਹੇ ਹੋ ਸੁਣਾਈ ਨਹੀਂ ਹੋ ਰਹੀ, ਆਮ ਆਦਮੀ ਪਾਰਟੀ ਤੇ ਤੁਹਾਡੇ ਇਲਾਕੇ ਦੇ ਐਮਐਲਏ ਸਾਹਿਬ ਤਾਂ ਕਹਿੰਦੇ ਨੇ ਕਿ ਮੇਰੇ ਇਲਾਕੇ ਦੇ ਵਿੱਚ ਤਾਂ ਕੰਮ ਹੀ ਬਹੁਤ ਹੋ ਰਿਹਾ ਹੈ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਤੰਗੀ ਨਹੀਂ ਹੈ, ਪਰ ਤੁਸੀਂ ਕਹਿ ਰਹੇ ਹੋ ਕਿ ਕੰਮ ਨਹੀਂ ਹੋ ਰਿਹਾ।
ਐਮਐਲਏ ਸਾਹਿਬ ਨੂੰ ਲਿਆਓ, ਸਾਡੀ ਗਲੀ ਦਾ ਵੇਖੋ ਕਿੰਨਾ ਬੁਰਾ ਹਾਲ ਆ, ਬੱਚਿਆਂ ਦਾ ਬੁਰਾ ਹਾਲ ਆ, ਬਿਮਾਰੀਆਂ ਦਾ ਜ਼ੋਰ ਆ, ਕੋਈ ਨਹੀਂ ਸੁਣਦਾ। ਠੀਕ ਹੈ ਜੀ, ਕੌਂਸਲਰ ਤੱਕ, ਜੇਈ ਆ ਜਿਹੜੇ ਕਾਰਪੋਰੇਸ਼ਨ ਦੇ, ਸਾਡੀ ਗਲੀ ਦਾ ਕੋਈ ਨਹੀਂ ਸੁਣਦਾ। ਸਾਰਿਆਂ ਸੀਵਰ ਬੰਦ ਪਏ ਜੇ ਪਿਛਲੇ 6 ਮਹੀਨਿਆਂ ਤੋਂ। ਹਾਹਾਕਾਰ ਮੱਚੀ, ਬਿਮਾਰੀਆਂ ਦਾ ਜ਼ੋਰ ਜੇ, ਕੋਈ ਸੁਣਾਈ ਨਹੀਂ ਜੇ। ਮਿਹਰਬਾਨੀ ਕਰਕੇ ਸਾਡੀ ਇਹਨਾਂ ਨੂੰ ਬੇਨਤੀ ਆ ਕਿ ਸਾਡੀ ਗਲੀ ਦਾ ਸੀਵਰ ਸਾਫ਼ ਕਰਨ ਕਿ ਲੋਕ ਆਪਣੇ ਘਰਾਂ ਦੇ ਵਿੱਚ ਆਰਾਮ ਨਾਲ ਰਹਿਣ। ਅੱਗੇ ਬੇਨਤੀ ਆ ਜੀ, ਵੇਖੋ ਨਾ ਵੋਟਾਂ ਲਈਆਂ ਨੇ, ਅਸੀਂ ਤਾਂ ਬੇਨਤੀ ਕਰ ਸਕਦੇ ਹਾਂ, ਨਹੀਂ ਤਾਂ ਫਿਰ ਬਾਹਰ ਧਰਨਾ ਲਾਵਾਂਗੇ।
ਜੀ।
ਠੀਕ ਹੈ ਜੀ, ਐਮਪੀ ਤੱਕ ਕਰਾਂਗੇ ਫਿਰ ਪਹੁੰਚ ਆਪਣੀ, ਜੇ ਨਹੀਂ ਸਾਡੇ ਵੇਖੋ ਕਿੰਨਾ ਬੁਰਾ ਹਾਲ ਆ।
ਜੀ ਬਿਲਕੁਲ।
ਅਸੀਂ ਇਹਨਾਂ ਨੂੰ ਵੀਡੀਓ ਪਾ ਚੁੱਕੇ ਹਾਂ, ਸਾਰਾ ਕਰ ਚੁੱਕੇ ਹਾਂ, ਪਰ ਕੋਈ ਸੁਣਾਈ ਨਹੀਂ ਸਾਡੀ।
ਕੀ ਕੋਈ ਵੀ ਅੱਜ ਤੱਕ ਪ੍ਰਸ਼ਾਸਨ ਅਧਿਕਾਰੀ ਜਾਂ ਕੌਂਸਲਰ ਜਾਂ ਐਮਐਲਏ ਜਾਂ ਕੋਈ ਜੇਈ, ਕੋਈ ਵੀ ਤੁਹਾਡੀ ਗਲੀ ਦਾ ਮੁਆਇਨਾ ਕਰਨ ਨਹੀਂ ਆਇਆ?
ਮੁਆਇਨਾ ਕਰਨ ਆਉਂਦੇ ਆ, ਪਰ ਟਾਈਮ ਪਾਸ ਕਰਕੇ ਚਲੇ ਜਾਂਦੇ ਆ, ਕੋਈ ਹੋਏਗਾ ਨਹੀਂ ਆ। ਹੁਣ ਵੇਖੋ ਕੱਲ੍ਹ ਆਉਣਗੇ, ਫਿਰ ਉਹ ਹਾਲ ਹੋ ਜਾਣਾ। ਚੰਗੀ ਤਰ੍ਹਾਂ ਕਰਦੇ ਨਹੀਂ ਜੇ। ਇੱਕ ਤਰ੍ਹਾਂ ਸਾਰੇ ਸੀਵਰ ਸਾਫ਼ ਹੋਣ, ਗਾਰ ਨਿਕਲ ਜੇ। ਹੁਣ ਗਾਰ ਦੇ ਵੇਖੋ ਢੇਰ ਲੱਗੇ ਗਲੀ ਦੇ ਵਿੱਚ, ਇੰਨੀਆਂ ਬਿਮਾਰੀਆਂ ਦਾ ਜ਼ੋਰ। ਜੇ ਸੀਵਰ ਸਾਫ਼ ਕਰਦੇ ਤੇ ਗਾਰ ਚੁੱਕਦੇ ਨਹੀਂ, ਉਹ ਗਾਰ ਕੌਣ ਚੁੱਕੂਗਾ? ਇਹਨਾਂ ਨੂੰ ਗਾਰ ਚੁੱਕਣੀ ਚਾਹੀਦੀ, ਸੀਵਰ ਕਰਕੇ ਗਾਰ ਚੁੱਕਣ। ਨਾ ਸੀਵਰ ਸਾਫ਼ ਕਰਦੇ, ਨਾ ਗਾਰ ਚੁੱਕਦੇ, ਆਉਂਦੇ ਟਾਈਮ ਪਾਸ ਕਰਕੇ ਚਲੇ ਜਾਂਦੇ ਆ, ਕੋਈ ਸੁਣਾਈ ਨਹੀਂ ਜੇ।
ਜੀ।
ਇੰਨਾ ਪਾਣੀ ਦਾ ਜ਼ੋਰ ਜੇ, ਸਾਡੀ ਗਲੀ ਦਾ ਇੰਨਾ ਬੁਰਾ ਹਾਲ ਆ, ਨਾ ਕੋਈ ਉਧਰੋਂ ਸੀਵਰਾਂ ਦਾ ਪਾਣੀ, ਉਧਰੋਂ ਬਰਸਾਤ ਦਾ ਪਾਣੀ, ਸਾਡੇ ਘਰਾਂ ਦੇ ਵਿੱਚ ਪਾਣੀ ਜਾ ਰਿਹਾ, ਬੱਚੇ ਬਿਮਾਰ ਹੋ ਰਹੇ ਆ, ਬਹੁਤ ਬੁਰੀ ਹਾਲਤ ਹੈ। ਮਿਹਰਬਾਨੀ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਕਿ ਸਾਡੀ ਸੁਣਾਈ ਕੀਤੀ ਜਾਵੇ। ਇਹ ਨਹੀਂ ਹੁੰਦੀ ਤਾਂ ਅਸੀਂ ਐਮਐਲਏ ਕੋਠੀ ਦਾ ਘਿਰਾਓ ਕਰਾਂਗੇ ਜਾਂ ਰੋਡ ਜਾਮ ਕਰਾਂਗੇ।
ਸੋ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਜੇਕਰ ਸਾਡੇ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਰੋਡ ਜਾਮ ਕਰਾਂਗੇ, ਧਰਨਾ ਲਗਾਵਾਂਗੇ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਜਾਂ ਵਾਰਡ ਦੇ ਕੌਂਸਲਰ ਜਾਂ ਐਮਐਲਏ ਸਾਹਿਬ ਕੀ ਕਾਰਵਾਈ ਕਰਦੇ ਨੇ, ਕੀ ਇਹਨਾਂ ਇਲਾਕਾ ਨਿਵਾਸੀਆਂ ਦੀ ਸੁਣੀ ਜਾਏਗੀ, ਕੀ ਇਹ ਜੋ ਗਲੀ ਦੇ ਹਾਲਾਤ, ਜੋ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ, ਕੀ ਇਹਨਾਂ ਨੂੰ ਇਨਸਾਫ ਮਿਲੇਗਾ? ਦੇਖਦੇ ਰਹੋ Azad Lok Channel. ਮੈਨੂੰ ਦਿਓ ਇਜਾਜ਼ਤ, ਧੰਨਵਾਦ।